ਇੱਕ ਮੇਰਾ ਛੋਟਾ ਜਿਹਾ ਸਵਾਲ ਹੈ। ਤੁਸੀਂ ਅਕਸਰ ਸੁਣਿਆ ਹੈ ਕਿ ਪਿਆਸਾ ਖੂਹ ਕੋਲ ਜਾਂਦਾ ਹੈ। ਕਦੇ ਦੇਖਿਆ ਹੈ ਕਿ ਖੂਹ ਚੱਲ ਕੇ ਪਿਆਸੇ ਕੋਲ ਆਇਆ ਹੋਵੇ? ਦੇਖਿਆ ਕਦੀ ਕਿ ਖੂਹ ਚੱਲ ਕੇ ਆਇਆ ਹੋਵੇ ਪਿਆਸੇ ਕੋਲੇ? ਇਹ ਐਦਾਂ ਵੀ ਕਰ ਦਿੰਦੇ ਆ। ਹਾਂ, ਬਾਬਾ ਫਰੀਦ, ਹਜ਼ਰਤ ਪੀਰ ਬਾਬਾ ਫਰੀਦ ਛੋਟੀ ਉਮਰ ਦੇ ਵਿੱਚ ਨੇ, 16-17 ਸਾਲ ਦੀ ਉਮਰ, ਜੰਗਲ ਦੇ ਵਿੱਚ ਜਾ ਰਹੇ ਨੇ ਤੁਰੇ। ਉਹ ਮਸਤ ਮੌਲਾ ਫਕੀਰ ਸਨ, ਜੋ ਦਿਲ ਕਰਦਾ ਸੀ ਉਹ ਕਰਦੇ ਸੀ। ਸਾਧ ਸੰਗਤ, ਥੋੜੀ ਜਿਹੀ ਸ਼ਾਂਤੀ। ਤੁਸੀਂ ਤੇ ਬਹੁਤ ਮੁਹੱਬਤ ਕਰਨ ਵਾਲੇ ਲੋਕ ਹੋ, ਇਸ਼ਕ ਵਾਲੇ ਲੋਕ ਹੋ। ਸਾਈਂ ਲਾਡੀ ਸ਼ਾਹ ਨੂੰ ਮੁਹੱਬਤ ਕਰਨ ਵਾਲੇ ਹੋ ਤੁਸੀਂ। ਹਾਂ, ਬਾਬਾ ਫਰੀਦ ਸਾਹਿਬ ਜਾ ਰਹੇ ਨੇ ਜੰਗਲ ਦੇ ਵਿੱਚ ਤੁਰੇ। ਸਮਾਂ ਗੁਜ਼ਰਦਾ ਗਿਆ, ਜਾਂਦੇ ਗਏ, ਜਾਂਦੇ ਗਏ, ਜਾਂਦੇ ਗਏ, ਜਾਂਦੇ ਗਏ। ਕੀ ਦੇਖਦੇ ਆ ਕਿ ਪਾਣੀ ਖਤਮ ਹੋ ਗਿਆ। ਬਾਬਾ ਫਰੀਦ ਜੀ ਕੋਲੋਂ ਪਾਣੀ ਮੁੱਕ ਗਿਆ। ਤੇ ਉਧਰੋਂ ਪਾਣੀ ਮੁੱਕਿਆ ਤੇ ਥੋੜੇ ਦੋ ਚਾਰ ਕਦਮ ਹੋਰ ਗਏ ਤੇ ਨਮਾਜ਼ ਦਾ ਵਕਤ ਹੋ ਗਿਆ। ਨਮਾਜ਼ ਦਾ ਵਕਤ ਹੋ ਗਿਆ। ਆਹਾ, ਨਮਾਜ਼ ਦਾ ਵਕਤ ਹੋਇਆ ਤੇ ਸੋਚਦੇ ਨੇ, ਮੈਂ ਪਾਣੀ ਕਿੱਥੋਂ ਲਵਾਂ? ਮੈਂ ਥੋੜੀ ਜਿਹੀ ਗੱਲ, ਹਾਂਜੀ, ਬਾਬਾ ਫਰੀਦ ਸਾਹਿਬ 16-17 ਸਾਲ ਦੀ ਉਮਰ ਹੈ ਤੇ ਥੋੜਾ ਜਿਹਾ ਪਾਣੀ ਲੈ ਕੇ ਜੰਗਲ ਦੇ ਵਿੱਚ ਤੁਰੇ ਜਾ ਰਹੇ ਨੇ, ਕਿਉਂਕਿ ਉਹ ਜੰਗਲ ਦੇ ਵਿੱਚ ਜ਼ਿਆਦਾ ਰਹਿੰਦੇ ਸੀ। ਪਾਣੀ ਖਤਮ ਹੋ ਗਿਆ, ਉਧਰੋਂ ਨਮਾਜ਼ ਦਾ ਵਕਤ ਹੋ ਗਿਆ। ਸੋਚਦੇ ਨੇ ਹੁਣ ਪਾਣੀ ਕਿੱਥੋਂ ਲਈਏ? ਥੋੜਾ ਜੰਗਲ ਦੇ ਵਿੱਚ ਹੋਰ ਅੱਗੇ ਗਏ, ਕੀ ਦੇਖਦੇ ਨੇ? ਇੱਕ ਖੂਹ ਹੈ, ਇੱਕ ਖੂਹ ਹੈ। ਜਦੋਂ ਖੂਹ ਦੇ ਮੌਣ ਤੇ ਗਏ, ਨਜ਼ਰ ਪਈ ਤਾਂ ਪਾਣੀ ਬੜਾ ਡੂੰਘਾ। ਹੁਣ ਸੋਚਦੇ ਨੇ ਪਾਣੀ ਤੇ ਹੈ ਪਰ ਪਾਣੀ ਬੜਾ ਡੂੰਘਾ। ਕਹਿੰਦੇ ਜੇ ਇੱਥੇ ਪਾਣੀ ਹੈ ਤਾਂ ਇਹਦਾ ਮਤਲਬ ਕੋਈ ਨਾ ਕੋਈ ਆਉਂਦਾ ਵੀ ਜ਼ਰੂਰ ਹੋਣਾ, ਕੋਈ ਨਾ ਕੋਈ ਸਾਡੇ ਵਰਗਾ ਹੋਰ ਵੀ ਜ਼ਰੂਰ ਆਉਂਦਾ ਹੋਣਾ। ਆਪਾਂ ਇੰਤਜ਼ਾਰ ਕਰਦੇ ਹਾਂ। ਆਪ ਨੇ ਆਪਣੀ ਕੰਬਲੀ ਉਤਾਰੀ, ਉਸ ਖੂਹ ਦੇ ਕੋਲੇ ਵਿਛਾ ਲਈ ਤੇ ਇੰਤਜ਼ਾਰ ਕਰਨ ਲੱਗੇ ਕਿ ਕੋਈ ਆਊਗਾ, ਉਹਦੇ ਕੋਲ ਡੋਲ ਜਾਂ ਰੱਸੀ ਹੋਊਗੀ ਤੇ ਫਿਰ ਆਪਾਂ ਪਾਣੀ ਲਵਾਂਗੇ, ਵਜ਼ੂ ਕਰਾਂਗੇ ਤੇ ਨਮਾਜ਼ ਪੜ੍ਹਾਂਗੇ, ਆਪਣੀ ਪਿਆਸ ਵੀ ਬੁਝਾਵਾਂਗੇ। ਪੂਰਾ ਦਿਨ ਗੁਜ਼ਰ ਗਿਆ। ਜਦੋਂ ਥੋੜਾ ਸ਼ਾਮ ਦਾ ਵਕਤ ਹੋਇਆ ਤਾਂ ਦੂਰੋਂ ਕੀ ਨਜ਼ਰ ਆ ਰਿਹਾ ਹੈ ਕਿ ਹਿਰਨਾਂ ਦੀ ਇੱਕ ਡਾਰ ਦੌੜੀ ਆ ਰਹੀ ਹੈ। ਹਿਰਨਾਂ ਦੀ ਇੱਕ ਝੁੰਡ, ਇੱਕ ਡਾਰ ਦੌੜੀ ਆ ਰਹੀ ਹੈ। ਬਾਬਾ ਫਰੀਦ ਸਾਹਿਬ ਕਹਿੰਦੇ, ਲੈ ਵੀ ਜਾਨਵਰਾਂ ਨੂੰ ਪਿਆਸ ਲੱਗੀ ਹੈ, ਪਰ ਵਿਚਾਰੇ ਮਾਯੂਸ ਹੋ ਕੇ ਜਾਣਗੇ, ਪਾਣੀ ਤੇ ਬਹੁਤ ਨੀਵਾਂ। ਆਪ ਨੇ ਆਪਣੀ ਕੰਬਲੀ ਚੱਕੀ, ਇੱਕ ਸਾਈਡ ਤੇ ਹੋ ਗਏ। ਉਹ ਸਾਰੀ ਦੀ ਸਾਰੀ ਡਾਰ ਆਈ। ਜਿੱਦਾਂ ਹੀ ਉਹਨਾਂ ਨੇ ਖੂਹ ਦੇ ਉੱਪਰ ਆਪਣੇ ਮੂੰਹ ਰੱਖੇ ਤਾਂ ਪਾਣੀ ਚੱਲ ਕੇ ਬਾਹਰ ਆ ਗਿਆ।
ਪਾਣੀ ਬਾਹਰ ਆਇਆ, ਉਹਨਾਂ ਜਾਨਵਰਾਂ ਨੇ ਪਿਆਸ ਬੁਝਾਈ, ਰੱਜ ਕੇ ਪਾਣੀ ਪੀਤਾ ਤੇ ਵਾਪਸ ਫੇਰ ਦੌੜ ਗਏ। ਬਾਬਾ ਫਰੀਦ ਕਹਿੰਦੇ, ਸ਼ੁਕਰ ਆ ਰੱਬਾ, ਇਹ ਜਾਨਵਰਾਂ ਦੇ ਸਦਕੇ 'ਚ ਪਾਣੀ ਮਿਲ ਗਿਆ। ਜਦੋਂ ਪਾਣੀ ਲੈਣ ਲੱਗੇ, ਪਾਣੀ ਫੇਰ ਥੱਲੇ, ਪਾਣੀ ਫੇਰ ਥੱਲੇ। ਬਾਬਾ ਫਰੀਦ ਸਾਹਿਬ ਕਹਿਣ ਲੱਗੇ, ਐ ਰੱਬ ਜੀ, ਮੈਂ ਇਹਨਾਂ ਜਾਨਵਰਾਂ ਤੋਂ ਵੀ ਭੈੜਾ ਹੋ ਗਿਆ। ਤੁਸੀਂ ਜਾਨਵਰਾਂ ਦੀ ਪਿਆਸ ਬੁਝਾ ਦਿੱਤੀ ਤੇ ਤੁਸੀਂ ਮੇਰੇ ਬਾਰੇ ਨਹੀਂ ਸੋਚਿਆ। ਤੇ ਗੈਬ ਤੋਂ ਇੱਕ ਆਵਾਜ਼ ਆਉਂਦੀ ਆ, ਫਰੀਦ, ਜਾਨਵਰਾਂ ਦੀ ਪਿਆਸ ਮੈਂ ਤਾਂ ਬੁਝਾਈ ਕਿਉਂਕਿ ਉਹ ਮੇਰੇ ਤੇ ਯਕੀਨ ਰੱਖ ਕੇ ਆਏ ਸੀ, ਤੇ ਤੈਨੂੰ ਪਾਣੀ ਇਸ ਕਰਕੇ ਨਹੀਂ ਮਿਲਿਆ ਕਿ ਤੂੰ ਡੋਲ ਤੇ ਰੱਸੀ ਤੇ ਯਕੀਨ ਰੱਖੀ ਬੈਠਾ। ਆਹ, ਤੇਰਾ ਯਕੀਨ ਡੋਲ ਤੇ ਰੱਸੀ ਤੇ ਹੈ, ਉਹਨਾਂ ਦਾ ਯਕੀਨ ਮੇਰੇ ਤੇ ਸੀ। ਇਸੇ ਤਰ੍ਹਾਂ ਜਿਹੜੇ ਸਾਈਂ ਤੇ ਯਕੀਨ ਰੱਖ ਕੇ ਆਉਂਦੇ ਆ, ਫਿਰ ਕੀ ਹੁੰਦਾ? ਜਦੋਂ ਬਾਬਾ ਫਰੀਦ ਨੇ ਦੁਆ ਮੰਗੀ, ਰੋਏ ਕੁਰਲਾਏ, ਰੱਬ ਜੀ ਮਾਫ ਕਰ ਦਿਓ, ਰੱਬ ਜੀ ਮਾਫ ਕਰ ਦਿਓ, ਤੁਹਾਨੂੰ ਤੇਰੇ ਵਲੀਆਂ ਦਾ ਵਾਸਤਾ, ਤੇਰੇ ਆਸ਼ਿਕਾਂ ਦਾ ਵਾਸਤਾ, ਤੇਰੇ ਮਾਸੂਮਾਂ ਦਾ ਵਾਸਤਾ, ਤੇਰੇ ਸ਼ਹੀਦਾਂ ਦਾ ਵਾਸਤਾ, ਤੇਰੇ ਯਤੀਮਾਂ ਦਾ ਵਾਸਤਾ, ਮਾਫ ਕਰ ਦੇ। ਰੱਬ ਜੀ ਕਹਿੰਦੇ ਮਾਫ ਕੀਤਾ। ਜਦੋਂ ਬਾਬਾ ਫਰੀਦ ਪਾਣੀ ਲੈਣ ਵਾਸਤੇ ਇੱਕ ਪੈਰ ਚੁੱਕਦੇ ਨੇ, ਗੈਬ ਤੋਂ ਆਵਾਜ਼ ਆਉਂਦੀ ਹੈ, ਫਰੀਦ, ਹੁਣ ਤੂੰ ਪੈਰ ਨਾ ਚੁੱਕੀ, ਹੁਣ ਖੂਹ ਚੱਲ ਕੇ ਤੇਰੇ ਕੋਲ ਆਊਗਾ। ਆਹਾ, ਹੁਣ ਤੈਨੂੰ ਜਾਣ ਦੀ ਲੋੜ ਨਹੀਂ। ਇਹ ਜ਼ਿੰਦਗੀ ਹੈ, ਇਹ ਜ਼ਿੰਦਗੀ ਤੇਰੀ ਕਰੀ ਤੇ ਬੈਠੀਆਂ। ਹਾਂ, ਰੱਬ ਦੀ ਸਹੁੰ ਰੱਬ ਤੈਨੂੰ ਕਹਿ ਬੈਠੀਆਂ।